ਮੰਚ ਤੇ ਆਉਣ ਦੀ ਕਿਰਪਾਲਤਾ ਕਰਨ। ਲੁਥਰਾ ਜੀ।
ॐ स्वस्तये
ਮਮਤਾ ਰੂਠੀ ਛੂਟ ਗਿਆ ਹੈ ਕਿਨਾਰਾ।
दे दो मुझको सहारा।
ਦੀਨ ਦਇਆ ਕਾ। ਕਰਨਗੇ ਸ੍ਰੀ ਸੁਰੇਸ਼ ਵੈਸ਼ਾ ਜੀ। ਪ੍ਰਭੂ ਪ੍ਰੇਮੀਓ,
ਉਹਨਾਂ ਤੋਂ ਬਾਅਦ ਸੰਜੇ ਕਮਾਨੀਆ ਜੀ, ਸਾਡੇ ਵੱਡੇ ਵੀਰ ਪੂਰਨ ਜੀ। ਪ੍ਰਭੂ ਦੀ ਲੀਲਾ ਦਾ ਜੋ ਵੀ ਮੰਚਨ ਆਪਾਂ ਇੱਥੇ ਦੇਖਣਾ, ਉਸ ਦੇ ਵਿੱਚੋਂ ਆਪਾਂ ਕੁਛ ਨਾ ਕੁਛ ਜਿਹੜੀ ਸਾਨੂੰ
ਸਮੇਂ ਸਮੇਂ ਸਿਰ ਜਿਹੜਾ ਇਹਨਾਂ ਦਾ ਸਹਿਯੋਗ ਮਿਲਦਾ, ਬੜਾ ਬੜਾ ਧੰਨਵਾਦ ਕਰਦੇ ਹਾਂ। ਆਂਟੀ ਆ ਜਾਓ।
उच्च स्वर में सबको सुना दी जाए।
कहता हूँ, यदि मैं क्रोध में आऊं, ये पड़ा जरूर तो गिर जाऊंगा, साले कप्तान को उठाऊं।
ऋषिराज, आइए आसन।
ਮੈਂ ਕਲਾ ਮੰਚ ਤੇ ਇੱਥੇ ਪਹੁੰਚਿਆ ਹਾਂ ਤੇ ਮੈਂ ਸਾਰਿਆਂ ਦਾ, ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਹਰੇਕ ਸਾਲ ਬੜੀ ਧੂਮਧਾਮ ਦੇ ਨਾਲ ਤੇ ਬੜੇ ਐਨ ਦਿਲੋਂ ਸਾਰਿਆਂ ਦੇ ਨਾਲ ਬਹੁਤ ਅੱਛੀ ਤਰ੍ਹਾਂ ਮਨਾਉਂਦੇ ਹੈਗੇ ਆ। ਤੇ ਮੈਂ ਰਾਮ ਜੀ ਕੋ ਇਹੀ ਦਰਖਾਸਤ ਕਰਾਂਗਾ, ਸ਼੍ਰੀ ਰਾਮ ਜੀ ਕੋ, ਹਰੇਕ ਸਾਲ ਇੱਦਾਂ ਹੀ ਧੂਮਧਾਮ ਦੇ ਨਾਲ ਤੇ ਮਨਾਉਂਦੇ ਰਹਿਣ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਮੈਂ ਬਰਜੇਸ਼ ਕਪਾਨੀਆ, ਕਪਾਨੀਆ ਬੇਕਰ ਤੋਂ। ਜੋ ਗੁਰੂ ਕਲਾ ਮੰਚ ਨੇ ਅੱਜ ਇੱਜ਼ਤ ਬਖਸ਼ੀ ਆ, ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਂ ਔਰ ਸਾਰੇ ਸ਼ਹਿਰ ਵਾਸੀਆਂ ਨੂੰ ਦੁਸਹਿਰੇ ਦੇ ਪਰਵ ਦੀਆਂ ਔਰ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਦਿੰਦਾ।
ਮੁਸ਼ਕਲ ਸੀ ਇਹ ਸਫ਼ਰ 35 ਸਾਲ ਦਾ। ਇਸ ਦੇ ਵਿੱਚ ਮੇਰੇ ਸਹਿਯੋਗੀ ਸਾਰੇ ਮੇਰੇ ਸੀਨੀਅਰ ਮੈਂਬਰ ਸਾਹਿਬਾਨ, ਜਿਸ ਤਰ੍ਹਾਂ ਖੱਟ ਸਾਹਿਬ ਅੱਜ ਵਾਈਸ ਚੇਅਰਮੈਨ ਸਾਡੇ, ਬਹੁਤ ਮਸਰੂਫੀਅਤ ਹੁੰਦੀ ਹੈ ਇਹਨਾਂ ਦੀ, ਪਰ ਫਿਰ ਵੀ ਬਹੁਤ ਸੁਭਾਗਿਆ ਕਿ ਇਹਨਾਂ ਦਾ ਸਹਿਯੋਗ ਬਣਿਆ ਰਹਿੰਦਾ ਹੈ ਸਾਡੇ ਨਾਲ। ਸਾਡੇ ਚੇਅਰਮੈਨ ਸਾਹਿਬ, ਵਾਈਸ ਚੇਅਰਮੈਨ ਸਾਹਿਬ, ਸਾਡੇ ਡਾਇਰੈਕਟਰ ਸਾਹਿਬ ਸ਼ਰਮਾ ਜੀ, ਅਨਿਲ ਸ਼ਰਮਾ ਜੀ। ਮੇਰਾ ਕਹਿਣ ਦਾ ਮੰਤਵ ਹੈ ਕਿ ਸਾਰੇ ਹੀ ਸਾਡੇ ਛੋਟੇ ਤੋਂ ਲੈ ਕੇ ਵੱਡੇ ਸਾਰੇ ਹੀ ਸਹਿਯੋਗੀ ਜਿਹੜੇ ਆ, ਇਸ ਗੁਰੂ ਕਲਾ ਮੰਚ ਦੇ ਇੱਕ ਹਿੱਸਾ ਆ। ਅਸੀਂ ਪ੍ਰਭੂ ਦੇ ਭਗਤ ਆਪਣੇ ਆਪ ਨੂੰ ਸੇਵਕ ਸਮਝਦੇ ਹੋਏ ਲੋਕਾਂ ਨੂੰ ਸਮਰਪਣ ਕਰਦੇ ਹਾਂ ਇਸ ਰਾਮਲੀਲਾ ਰਾਤਰੀ ਦਾ। ਤੇ ਬੜਾ ਸੁਭਾਗਿਆ ਹੈ ਕਿ ਅੱਜ ਸਾਡੇ ਕੋਲ ਮੇਰੇ ਵੱਡੇ ਵੀਰ ਪੂਰਨ ਜੀ, ਜਿਹੜੇ ਸੀਨੀਅਰ ਅਸਿਸਟੈਂਟ ਨੇ ਰੈਵਨਿਊ ਡਿਪਾਰਟਮੈਂਟ ਦੇ ਵਿੱਚ, ਸ਼ਾਹਕੋਟ ਦੇ ਵਿੱਚ, ਮੇਰੇ ਬੜੇ ਸਾਲਾਂ ਤੋਂ ਜੁੜੇ ਹੋਏ ਗੁਰੂ ਕਲਾ ਮੰਚ ਨਾਲ, ਆਪਣੇ ਬੇਟਿਆਂ ਦੇ ਨਾਲ ਹਰ ਸਾਲ ਇੱਥੇ ਪ੍ਰਭੂ ਦੇ ਚਰਨਾਂ ਦੇ ਵਿੱਚ ਸੀਸ ਨਿਵਾਉਣ ਲਈ ਆਉਂਦੇ ਨੇ। ਤੇ ਇਸ ਦੇ ਨਾਲ ਤੀਜੀ ਪੀੜ੍ਹੀ ਦੇ ਵਿੱਚ ਕਪਾਨੀਆ ਪਰਿਵਾਰ ਦੇ ਨਾਲ ਮੇਰਾ ਇਹਨਾਂ ਦੇ ਫਾਦਰ ਸਾਹਿਬ ਤੋਂ ਲੈ ਕੇ, ਬੌਬੀ ਕਪਾਨੀਆ ਤੋਂ ਲੈ ਕੇ ਹੁਣ ਈਸ਼ਵਰ ਤੇ ਜੈਦੇਵ ਕਪਾਨੀਆ, ਰਿਸ਼ੀਦੇਵ ਕਪਾਨੀਆ, ਕਿ ਤੀਜੀ ਪੀੜ੍ਹੀ ਸਾਡੇ ਨਾਲ ਜੁੜੀ ਹੋਈ ਆ ਕਪਾਨੀਆ ਬੇਕਰ ਐਂਡ ਰੈਸਟੋਰੈਂਟ ਤੋਂ। ਮੇਰੇ ਛੋਟੇ ਵੀਰ ਰਜੇਸ਼ ਕਪਾਨੀਆ, ਜਿਹਨੂੰ ਅਸੀਂ ਬੌਬੀ ਕਪਾਨੀਆ ਕਹਿੰਦੇ ਆ, ਵਿਨੂ ਕਪਾਨੀਆ, ਸੰਜੇ ਕਪਾਨੀਆ ਜੀ, ਮੇਰਾ ਛੋਟਾ ਭਤੀਜਾ ਈਸ਼ਵਰ ਕਪਾਨੀਆ, ਕਪਾਨੀਆ ਬੇਕਰ ਐਂਡ ਰੈਸਟੋਰੈਂਟ ਤੋਂ, ਇਹ ਸਾਰੇ ਹੀ ਇੱਥੇ ਅੱਜ ਵਿਰਾਜਮਾਨ ਨੇ। ਇਹਨਾਂ ਨੂੰ ਜੀ ਆਇਆਂ ਆਖਦਾ ਤੇ ਸਾਰੀ ਕਮੇਟੀ ਵੱਲੋਂ ਸਮੇਂ ਦੀ ਕਮੀ ਕਰਕੇ ਧੰਨਵਾਦ ਕਰਦਾ ਇਹਨਾਂ ਦਾ ਇੱਥੇ ਆਉਣ ਤੇ। ਇਹਨਾਂ ਨੂੰ, ਖੱਟ ਸਾਹਿਬ ਨੂੰ ਕਹਾਂਗੇ ਇਹਨਾਂ ਨੂੰ ਸਨਮਾਨਿਤ ਕਰਨ ਦੇ ਲਈ। ਅਸੀਂ 2 ਮਿੰਟ ਦਾ ਸਮਾਂ ਹੋਰ ਲਵਾਂਗੇ, ਨਾਲ ਹੀ ਸਨਮਾਨਿਤ ਕਰ ਦਿਆਂਗੇ। ਜੀ ਸਾਹਿਬ।
ਕਪਾਨੀਆ ਬੇਕਰਸ ਤੋਂ ਸਾਡੇ ਵਿੱਚ ਬਿਰਾਜਮਾਨ ਨੇ ਫੈਮਿਲੀ ਦੇ ਸਾਰੇ ਮੈਂਬਰ, ਉਹਨਾਂ ਦੇ ਨਾਲ ਸ਼੍ਰੀ ਪੂਰਨ ਚੰਦ ਜੀ, ਜਿਨ੍ਹਾਂ ਨੂੰ ਕਿ ਕਰੀ ਇਹ ਕਹੀਏ ਅਸਿਸਟੈਂਟ ਤਾਂ ਉਹਨਾਂ ਦੀ ਡੈਜ਼ਿਗਨੇਸ਼ਨ ਕਹਿ ਸਕਦੇ ਹਾਂ, ਪਰ ਜੇ ਕਹੀਏ ਜੇ ਐਸਡੀਐਮ ਸਾਹਿਬ ਤੱਕ ਦਾ ਜੇ ਕੋਈ ਕੰਮ ਹੋਵੇ, ਉਹ ਵੀ ਪੂਰਨ ਜੀ ਆਪ ਉੱਠ ਕੇ ਜਾ ਕੇ, ਸਾਰੇ ਸ਼ਹਿਰ ਦੇ ਹਰਮਨ ਪਿਆਰੇ ਪੂਰਨ ਜੀ ਅੱਜ ਸਾਡੇ ਕੋਲ ਹਾਜ਼ਰ ਨੇ। ਉਹਨਾਂ ਦੇ ਦੋਨੋਂ ਬੱਚੇ ਵੀ ਸਾਡੇ ਨਾਲ ਹਾਜ਼ਰ ਨੇ। ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸ਼ੁਕਰੀਆ। ਮੈਂ ਇੱਕ ਵਾਰੀ ਫੇਰ ਮੰਚ ਵੱਲੋਂ ਸਾਰੇ ਹੀ ਪਦਾਧਿਕਾਰੀ, ਅੱਜ ਦੇ ਕਲਾਕਾਰ ਤੇ ਪਬਲਿਕ ਜਿਹੜੇ ਸਾਡੇ ਕਲਾਕਾਰਾਂ ਦਾ ਹੌਸਲਾ ਅਫਜ਼ਾਈ ਕਰਨ ਲਈ ਇੱਥੇ ਹਾਜ਼ਰ ਹੈ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਜੈ ਸ਼੍ਰੀ ਰਾਮ।
ਸ੍ਰੀ ਗੁਰੂ ਕਲਾ ਮੰਚ ਦੇ ਅੱਜ ਦੇ ਸਮਾਗਮ ਦੇ ਵਿੱਚ ਆਏ ਮੁੱਖ ਮਹਿਮਾਨਾਂ ਨੂੰ ਸਾਰੇ ਕਮੇਟੀ ਮੈਂਬਰਾਂ ਵੱਲੋਂ ਹਾਰਦਿਕ ਸਵਾਗਤ ਕਰਦਾ, ਜੀ ਆਇਆਂ ਆਖਦਾ। ਈਸ਼ਵਰ ਅੱਗੇ, ਪ੍ਰਭੂ ਰਾਮ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਨੇਕ ਆਤਮਾਵਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਇਹ ਸਮਾਜ ਦੀ ਸੇਵਾ ਕਰਦੇ ਰਹਿਣ ਔਰ ਸਾਡੇ ਗੁਰੂ ਘਰ ਦੇ ਨਾਲ ਜੁੜੇ ਰਹਿਣ। ਇਸੇ ਤਰ੍ਹਾਂ ਹੀ ਸਾਰੇ ਸਹੀ ਸ਼ਹਿਰ ਦੇ ਸਹਿਯੋਗ ਦੇ ਨਾਲ ਹੀ ਅਸੀਂ ਜਿਹੜੀ ਇਹ ਰਾਮਲੀਲਾ ਕਰਦੇ ਹਾਂ ਔਰ ਵੱਧ ਤੋਂ ਵੱਧ ਤਨ ਮਨ ਧਨ ਦੇ ਨਾਲ ਇੱਥੇ ਸੇਵਾ ਕਰੋ ਤਾਂ ਕਿ ਅਸੀਂ ਲੋਕਾਂ ਨੂੰ ਚੰਗੇ ਸੰਸਕਾਰ ਦੇ ਸਕੀਏ ਜੋ ਸਾਨੂੰ ਈਸ਼ਵਰ ਨੇ ਸਦੀਆਂ ਤੋਂ ਦਿੱਤੇ ਆ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਇਹ ਰਮਾਇਣ ਦੀ ਲੀਲਾ 35 ਸਾਲ ਤੋਂ ਅਸੀਂ ਨਕੋਦਰ ਵਾਸੀਆਂ ਨੇ ਚਰਨਾਂ 'ਚ ਪੇਸ਼ ਕਰਦੇ ਹਾਂ। ਸਾਡੇ ਚੇਅਰਮੈਨ ਖੱਟਰ ਸਾਹਿਬ, ਪ੍ਰਧਾਨ ਪਰਾਸ਼ਰ ਸਾਹਿਬ ਜੀ, ਰਕੇਸ਼ ਜੀ, ਸਾਰੇ ਭਰਾ ਰਲ ਮਿਲ ਕੇ ਸ਼੍ਰੀ ਰਾਮ ਜੀ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਦੀਵਾਲੀ ਦੀ ਵੀ ਵਧਾਈ, ਦੁਸਹਿਰੇ ਦੀ ਵਧਾਈ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।